ਸ਼੍ਰੀ ਮੁਕਤਸਰ ਸਾਹਿਬ ਵਿੱਚ ਪੰਜਾਬ ਆੜ੍ਹਤੀ ਐਸੋਸੀਏਸ਼ਨ ਦੇ ਵੱਲੋਂ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਆੜ੍ਹਤੀ ਐਸੋਸੀਏਸ਼ਨ ਪੰਜਾਬ ਪ੍ਰਧਾਨ ਵਿਜੇ ਕਾਲੜਾ ਨੇ ਸ਼ਿਰਕਤ ਕੀਤੀ। ਇਸ ਮੀਟਿੰਗ ਦੇ ਦੌਰਾਨ ਕੇਂਦਰ ਸਰਕਾਰ ਵੱਲੋਂ ਫਸਲ ਦੇ ਰਕਮ ਦੀ ਅਦਾਇਗੀ ਨੂੰ ਲੈ ਕੇ ਕੀਤੇ ਗਏ ਫੈਸਲੇ ਬਾਰੇ ਵਿਚਾਰ ਕੀਤਾ ਗਿਆ ਅਤੇ ਇਸ ਮੌਕੇ ਵਿਜੇ ਕੁਮਾਰ ਕਾਲੜਾ ਨੇ ਦੱਸਿਆ ਕਿ ਕੇਂਦਰ ਸਰਕਾਰ ਫਸਲ ਦੀ ਰਕਮ ਸਿੱਧੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਾ ਰਹੀ ਹੈ, ਪਰ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਕਿਸਾਨਾਂ ਦੇ ਫਸਲ ਦੀ ਅਦਾਇਗੀ ਆੜ੍ਹਤੀਆਂ ਦੇ ਵੱਲੋਂ ਕੀਤੀ ਜਾਵੇਗੀ।
ਸਾਡਾ ਅੱਜ ਦੀ ਮੀਟਿੰਗ ਕਰਨ ਦਾ ਮੁੱਖ ਮੁੱਦਾ ਇਹ ਆ ਕਿ ਗਵਰਨਮੈਂਟ ਆਫ ਇੰਡੀਆ ਪੰਜਾਬ ਸਰਕਾਰ ਨੂੰ ਇਹ ਗੱਲ ਕਹਿ ਰਹੀ ਹੈ ਕਿ ਪੇਮੈਂਟ ਅਸੀਂ ਕਿਸਾਨਾਂ ਦੇ ਖਾਤੇ 'ਚ ਪਾਉਣੀ ਆ, ਪਰ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਜੀ ਨੇ ਜਦੋਂ ਕੇਂਦਰ ਸਰਕਾਰ ਨੇ ਪੀਐਫਐਮਐਸ ਪੋਰਟਲ ਪੰਜਾਬ 'ਚ ਲਾਗੂ ਕਰਾਇਆ ਸੀ, ਸਾਡੇ ਨਾਲ ਕਮਿਟਮੈਂਟ ਕੀਤੀ ਸੀ ਕਿ ਅਸੀਂ ਪੈਸੇ ਕਿਸਾਨ ਦੇ ਖਾਤੇ ਦੀ ਪਾਉਣ ਦੀ ਬਜਾਏ ਆੜ੍ਹਤੀਆਂ ਤੇ ਪਾਵਾਂਗੇ, ਜੋ ਕਿ ਸੱਤ ਦਹਾਕਿਆਂ ਤੋਂ ਲਗਾਤਾਰ ਪੰਜਾਬ ਮੰਡੀ ਬੋਰਡ ਦਾ ਜੋ ਏਪੀਐਮਸੀ ਐਕਟ ਹੈ, ਇਹ ਗੱਲ ਕਹਿੰਦਾ ਹੈ ਕਿ ਪੇਮੈਂਟ ਜਿਹੜੀ ਪਹਿਲਾਂ ਆੜ੍ਹਤੀਆਂ ਨੂੰ ਦੇਣੀ, ਆੜ੍ਹਤੀਆ ਕਿਸਾਨ ਨੂੰ ਦੇਊਗਾ। ਉਹਦੇ 'ਚ ਪੰਜਾਬ ਦੇ ਕਰੀਬ ਪੰਦਰਾਂ ਲੱਖ ਕਿਸਾਨ ਆੜ੍ਹਤੀਆ ਵਰਗ ਨਾਲ ਜੁੜੇ ਆ। ਅੱਜ ਤੱਕ ਇੱਕ ਕਿਸਾਨ ਨੇ ਵੀ ਕੋਈ ਸ਼ਿਕਾਇਤ ਆੜ੍ਹਤੀਆਂ ਦੇ ਖਿਲਾਫ ਨਹੀਂ ਕੀਤੀ, ਨਾ ਪੰਜਾਬ ਸਰਕਾਰ ਕੋਲ ਨਾ ਕੇਂਦਰ ਸਰਕਾਰ ਕੋਲ। ਪਰ ਕੇਂਦਰ ਸਰਕਾਰ ਕਿਸਾਨ ਅੰਦੋਲਨ ਦੀ ਵਜ੍ਹਾ ਕਰਕੇ ਇਹ ਪੰਜਾਬ ਦੇ, ਪੰਜਾਬ ਸਰਕਾਰ ਦੇ, ਆੜ੍ਹਤੀਆਂ ਦੇ ਤੇ ਸ਼ੈਲਰਾਂ ਵਾਲਿਆਂ ਦੇ, ਮਜ਼ਦੂਰਾਂ ਦੇ, ਮੁਨੀਮਾਂ ਦੇ ਸਾਰੀਆਂ ਗੱਲਾਂ ਉਹਨਾਂ ਦੇ ਉਲਟ ਕਰ ਰਹੀ ਹੈ ਤਾਂ ਕਿ ਇਹਨਾਂ ਨੂੰ ਖਤਮ ਕੀਤਾ ਜਾ ਸਕੇ। ਉਹਦੇ ਵਾਸਤੇ ਦੂਸਰਾ ਸਾਨੂੰ ਕਹਿੰਦੇ ਵੀ ਕਿਸਾਨਾਂ ਦੀ ਜਥੇਬੰਦੀਆਂ ਜਿਹੜੀਆਂ ਕਿ ਪੋਸੀਬਲ ਨਹੀਂ ਪੰਜਾਬ ਦੇ ਵਿੱਚੋਂ, ਕਿਉਂਕਿ ਪੰਜਾਬ ਦੇ ਵਿੱਚ ਪੰਜਾਹ ਪਰਸੈਂਟ ਦੇ ਕਰੀਬ ਲੋਕ ਜ਼ਮੀਨ ਠੇਕੇ ਤੇ ਲੈ ਕੇ ਕੰਮ ਕਰਦੇ ਆ। ਜਿਹੜੇ ਜ਼ਮੀਨਾਂ ਦੇ ਮਾਲਕ ਨੇ ਉਹ ਆਸਟ੍ਰੇਲੀਆ, ਕੈਨੇਡਾ, ਅਮਰੀਕਾ, ਯੂਰਪ ਜਾਂ ਦੇਸ਼ ਦੇ ਕਿਤੇ ਵੱਡੇ ਵੱਡੇ ਸ਼ਹਿਰਾਂ 'ਚ ਬੈਠੇ ਆ, ਜਿਹੜੇ ਸਾਡੇ ਕੋਲ ਰਿਟਾਇਰਡ ਅਫੀਸਰਸ ਨੇ ਜਾਂ ਹੋਰ ਲੋਕ ਨੇ। ਇਸ ਕਰਕੇ ਪੋਸੀਬਲ ਨਹੀਂ ਗਾ ਜੋ ਸਿਸਟਮ ਪੰਜਾਬ 'ਚ, ਕਿਉਂਕਿ ਪੰਜਾਬ ਸਿਰਫ ਖੇਤੀਬਾੜੀ ਸੂਬਾ ਹੈ, ਇੱਥੇ ਕੋਈ ਹੋਰ ਚੀਜ਼ ਨਹੀਂ। ਖੇਤੀਬਾੜੀ ਦਾ ਬੇਸ਼ੱਕ ਹਿੰਦੁਸਤਾਨ ਦਾ ਇੱਕ ਛੋਟਾ ਜਿਹਾ ਸੂਬਾ ਹੈ, ਪਰ ਜ਼ਿਆਦਾ ਨੱਬੇ ਪਰਸੈਂਟ ਸਾਰੀ ਖੇਤੀ ਤੇ ਡਿਪੈਂਡ ਆ, ਪਚਾਨਵੇਂ ਪਰਸੈਂਟ ਸਾਡੇ ਕੋਈ ਇੰਡਸਟਰੀ ਨਹੀਂ।
ਪੰਜ ਤਰੀਕ ਨੂੰ ਮੰਡੀਆਂ ਬੰਦ ਦੀ ਗੱਲ ਤੁਸੀਂ ਕੀਤੀ ਹੈ।
ਨਹੀਂ, ਪੰਜ ਤਰੀਕ ਨੂੰ ਮੰਡੀਆਂ ਬੰਦ ਦੀ ਗੱਲ ਨਹੀਂ ਕੀਤੀ। ਤੀਜਾ ਮੁੱਦਾ ਸਾਡਾ ਹੈ ਵੀ ਸਾਡਾ ਇੱਕ ਸੌ ਇਕੱਤੀ ਕਰੋੜ ਰੁਪਈਆ ਪਿਛਲੀ ਆੜ੍ਹਤ ਦੋ ਹਜ਼ਾਰ ਉੱਨੀ ਦੀ ਖੜੀ ਹੈ, ਜਿਹੜੀ ਕਿ ਪੀਐਫਐਮਐਸ ਪੋਰਟਲ ਤੇ ਚੜਾਉਣ ਤੋਂ ਕੁਛ ਆੜ੍ਹਤੀਏ ਰਹਿ ਗਏ। ਕਿਹਨਾਂ ਕਾਰਨਾਂ ਕਰਿਆ ਗਏ, ਮੈਂ ਉਸ ਗੱਲ 'ਚ ਨਹੀਂ ਪੈਣਾ।
ਮੁਕਤਸਰ ਤੋਂ ਅਨਮੋਲ ਸਿੰਘ ਦੀ ਰਿਪੋਰਟ, S M Z News.